ਮੁੱਖ ਮੰਤਰੀ ਭਗਵੰਤ ਮਾਨ ਨੇ SGPC ਬਾਰੇ ਭੱਦੀ ਸ਼ਬਦਾਵਲੀ ਬੋਲੀ ਹੈ ਤੇ ਕਿਹਾ ਕਿ ਇਸ ਨੂੰ ਗੋਲਕ ਪ੍ਰਬੰਧਕ ਕਮੇਟੀ ਕਹੋ, ਪਰ ਜਿਹੜਾ ਦਿਲਬਾਗ ਸਿੰਘ ਵਿਰਕ ਹੈ ਉਸਨੇ ਕਿਹਾ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਸਾਡੀ ਸਿੱਖਾਂ ਦੀ ਸਿਰਮੌਰ ਜਿਹੜੀ ਸੰਸਥਾ ਹੈ ਤੇ ਸਾਨੂੰ ਪਤਾ ਹੈ ਕਿ ਜਿਹੜੀ ਸ਼੍ਰੋਮਣੀ ਕਮੇਟੀ ਹੈ ਉਹ ਹਮੇਸ਼ਾ ਜਿਹੜਾ ਜਦੋਂ ਵੀ ਕਿਤੇ ਆਫਤ ਆਈ ਹੈ ਤਾਂ ਉਹ ਸਭ ਤੋਂ ਪਹਿਲਾਂ ਪਹੁੰਚਦੇ ਨੇ ਅਤੇ ਕੀ ਕੀ ਸਿੱਖਾਂ ਬਾਰੇ ਉਹਨਾਂ ਨੇ ਕੀਤਾ ਅਤੇ ਸਿੱਖਾਂ ਦਾ ਪ੍ਰਬੰਧਨ ਹੋਵੇ, ਚਾਹੇ ਸਿੱਖਾਂ ਦਾ ਖਾਣ ਪਾਣ ਹੋਵੇ, ਚਾਹੇ ਸਿੱਖਾਂ ਦੀ ਰਹਿਤ ਮਰਿਆਦਾ ਹੋਵੇ, ਉਹ ਹਮੇਸ਼ਾ SGPC ਨੇ ਜ਼ਿੰਮੇਵਾਰੀ ਨਿਭਾਈ ਆ। ਅਤੇ ਜਿਹੜਾ ਭਗਵੰਤ ਮਾਨ ਆ ਉਹ ਸਾਨੂੰ ਦੱਸੇ ਕਿ ਉਸਨੇ ਪੰਜਾਬ ਦਾ ਹੁਣ ਤੱਕ ਸਵਾਰਿਆ ਕੀ ਹੈ ਅਤੇ ਕਰਜ਼ੇ ਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਹੈ। ਬਾਹਰਲੇ ਦਿੱਲੀ ਵਾਲਿਆਂ ਨੂੰ ਇੱਥੇ ਸਾਡੇ ਸਿਰ 'ਤੇ ਲਿਆ ਕੇ ਬਿਠਾ ਦਿੱਤਾ ਅਤੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ ਹੈ। ਕੀ ਕਹਿਣਾ ਨੌਜਵਾਨ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਪੰਜਾਬ ਦੇ ਮੁੱਖ ਮੰਤਰੀ ਨੇ ਸਿੱਖ ਪੰਥ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਿਲਾਫ ਫਿਰ ਬਹੁਤ ਭੱਦੀਆਂ ਟਿੱਪਣੀਆਂ ਕੀਤੀਆਂ। ਬੜੀ ਸ਼ਰਮ ਮਹਿਸੂਸ ਹੁੰਦੀ ਹੈ ਕਿ ਸਾਡੇ ਲੋਕਾਂ ਨੇ ਅਣਜਾਣ ਪੁਣੇ ਦੇ ਵਿੱਚ ਕਿਹੋ ਜਿਹਾ ਆਪਣੇ ਸੂਬੇ ਦਾ ਮੁਖੀ ਚੁਣ ਲਿਆ, ਜਿਹਨੂੰ ਨਾ ਤਾਂ ਸਾਡੀਆਂ ਧਾਰਮਿਕ ਭਾਵਨਾਵਾਂ ਦਾ ਪਤਾ ਹੈ, ਨਾ ਧਾਰਮਿਕ ਮਰਿਆਦਾ ਦਾ ਪਤਾ ਹੈ, ਨਾ ਧਾਰਮਿਕ ਰਵਾਇਤਾਂ ਦਾ ਪਤਾ ਹੈ। ਸਿਰਫ ਤੋਂ ਸਿਰਫ ਕੋਝੇ ਮਜ਼ਾਕ ਕਰਨੇ, ਸਿੱਖ ਸੰਸਥਾਵਾਂ ਨੂੰ ਭੰਡਣਾ ਅਤੇ ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਉਹਨਾਂ ਦੇ ਪਰਿਵਾਰ ਨੂੰ ਭੰਡਣਾ ਇੱਕ ਉਸ ਇਨਸਾਨ ਦੀ ਵੱਡੀ ਜਿੱਤ ਹੁੰਦੀ ਹੈ ਕਿ ਮੈਂ ਸਟੇਜ ਦੇ ਉੱਤੇ ਬੋਲ ਲਵਾਂ ਤੇ ਇਹਨਾਂ ਨੂੰ ਭੰਡ ਲਵਾਂ। ਮੁੱਖ ਮੰਤਰੀ ਸਾਹਿਬ ਕਹਿੰਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਇਹ ਗੋਲਕ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਾ ਕਰੋ। ਮੁੱਖ ਮੰਤਰੀ ਸਾਹਿਬ ਨੂੰ ਪਹਿਲੀ ਗੱਲ ਤਾਂ ਇਹ ਟਿੱਪਣੀ ਕਰਦਿਆਂ ਸ਼ਰਮ ਮਹਿਸੂਸ ਹੋਣੀ ਚਾਹੀਦੀ ਹੈ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਇਸ ਰੰਗਲੇ ਪੰਜਾਬ ਨੂੰ ਕਰਜ਼ਾ ਚੁੱਕ ਚੁੱਕ ਕੇ ਕੰਗਾਲ ਪੰਜਾਬ ਬਣਾਤਾ ਤੇ ਪੰਜਾਬ ਵਿੱਚ ਇੱਕ ਵੀ ਰੁਪਈਏ ਦਾ ਕੰਮ ਨਹੀਂ ਕੀਤਾ। ਸਾਰੇ ਦਾ ਸਾਰਾ ਪੈਸਾ ਤੁਸੀਂ ਆਪਦੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ, ਮਸ਼ਹੂਰੀਆਂ ਵਾਸਤੇ ਦੇਤਾ ਤੇ ਅੱਜ ਦਿੱਲੀ ਤੇ ਹਾਰੇ ਹੋਏ ਤੇ ਨਕਾਰੇ ਹੋਏ ਲੋਕਾਂ ਨੂੰ ਤੁਸੀਂ ਪੰਜਾਬ ਸਪੁਰਦ ਕਰ ਦਿੱਤਾ, ਉਹਨਾਂ ਦੇ ਹਵਾਲੇ ਕਰ ਦਿੱਤਾ। ਅੱਜ ਪੰਜਾਬ ਦੀ ਸਾਰੀ ਜਿਹੜੀ ਵਾਗਡੋਰ ਹੈ ਉਹ ਦਿੱਲੀ ਦੇ ਹਾਰੇ ਨਕਾਰੇ ਲੋਕ ਸਾਂਭ ਰਹੇ ਨੇ। ਇਸ ਗੱਲ ਦਾ ਲੋਕਾਂ ਨੂੰ ਕੋਈ ਭੁਲੇਖਾ ਨਹੀਂ ਰਿਹਾ। ਤੇ ਅੱਜ ਤੁਸੀਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਘਰਾਂ ਦੇ ਪ੍ਰਬੰਧ ਕਰਦੀ ਹੈ, ਸੇਵਾ ਸੰਭਾਲ ਕਰਦੀ ਹੈ, ਉਹਦੇ ਤੇ ਸਵਾਲ ਖੜੇ ਕਰ ਰਹੇ ਹੋ। ਤੁਸੀਂ ਕਿਹੜੇ ਵੇਲੇ ਕਦੋਂ ਗੋਲਕਾਂ ਦੀ ਕੋਈ ਲੁੱਟ ਖਸੁੱਟ ਹੁੰਦੀ ਵੇਖੀ ਹੈ? ਤੁਹਾਡੀ ਕੀ, ਤੁਹਾਡੇ ਐਮਐਲਏ ਦੀ ਜਾਂ ਤੁਹਾਡੀਆਂ ਸਰਕਾਰਾਂ ਦੁਆਰਾ ਜੋ ਨਾਕਾਮੀਆਂ ਨੇ ਉਹ ਤਾਂ ਲੋਕਾਂ ਦੇ ਸਾਹਮਣੇ ਨੇ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਲੋਕਾਂ ਦੁਆਰਾ ਜਿਹੜਾ ਵੀ ਤਿਲ ਫੁੱਲ ਗੁਰੂ ਚਰਨਾਂ 'ਚ ਹਾਜ਼ਰ ਕੀਤਾ ਜਾਂਦਾ ਹੈ ਉਹਦੇ ਨਾਲ ਵੱਡੇ ਪ੍ਰਬੰਧ ਚਲਾ ਰਹੀ ਹੈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੇਵਾ ਸੰਭਾਲ ਤੋਂ ਲੈ ਕੇ ਹਰ ਪ੍ਰਬੰਧ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ।
ਦੇਸ਼ ਵਿਦੇਸ਼ ਕਿਤੇ ਵੀ ਕੋਈ ਵੱਡੀ ਕੁਦਰਤੀ ਆਫਤ ਆਉਂਦੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹਾਜ਼ਰ ਹੁੰਦੀ ਹੈ। ਗੁਰੂ ਘਰਾਂ 'ਚ ਲੰਗਰਾਂ ਦੇ ਪ੍ਰਬੰਧ, ਗੁਰੂ ਘਰਾਂ 'ਚ ਰਿਹਾਇਸ਼ਾਂ ਦੇ ਪ੍ਰਬੰਧ, ਗੁਰੂ ਕੀਆਂ ਸੰਗਤਾਂ ਵਾਸਤੇ ਜੋ ਵੀ ਲੋੜੀਂਦਾ ਪ੍ਰਬੰਧ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਹੈ ਤੇ ਧਰਮ ਪ੍ਰਚਾਰ ਵਾਸਤੇ ਰੋਜ਼ਾਨਾ ਨਵੇਂ ਤੋਂ ਨਵਾਂ ਸਮਾਗਮ ਕਰਵਾ ਰਹੀ ਹੈ। ਹੋਰ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਕੀ ਚਾਹੁੰਦੇ ਹੋ? ਕੀ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਤੁਹਾਡੇ ਵਰਗਾ ਹਿਸਾਬ ਕਿਤਾਬ, ਤੁਹਾਡੀ ਸਰਕਾਰ ਵਰਗਾ ਹਿਸਾਬ ਕਿਤਾਬ ਵੀ ਸਾਰੀਆਂ ਸਿੱਖ ਸੰਸਥਾਵਾਂ ਦਾ ਵੀ ਹੋਵੇ? ਮੁੱਖ ਮੰਤਰੀ ਸਾਹਿਬ ਨੂੰ ਪਹਿਲਾਂ ਬੋਲਣ ਤੋਂ ਪਹਿਲਾਂ 100 ਵਾਰੀ ਸੋਚਣਾ ਚਾਹੀਦਾ ਸੀ ਕਿ ਇਹ ਸੰਸਥਾਵਾਂ ਦੇ ਖਿਲਾਫ ਬੋਲਿਆ ਤੁਹਾਨੂੰ ਕੁਝ ਨਹੀਂ ਮਿਲਣਾ। ਤੁਸੀਂ ਬਥੇਰਾ ਚਿਰ ਇਹਨਾਂ ਸੰਸਥਾਵਾਂ ਦੇ ਖਿਲਾਫ ਬੋਲ ਕੇ, ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਬੋਲ ਕੇ, ਬਾਦਲ ਪਰਿਵਾਰ ਦੇ ਖਿਲਾਫ ਬੋਲ ਕੇ।